ਭੰਗ ਪੀਤੀ ਰੱਜ ਰੱਜ ਕੇ, ਉਹ ਭੋਲੇ ਦੀ ਬਰਾਤ।
ਮੈਂ ਰਾਜੇਸ਼ ਅਰੋੜਾ ਜੀ, ਹੋਟਲ ਡੈਸਟਨੀ ਇਨ ਜਿਹਦੇ ਬਾਹਰ ਤੁਸੀਂ ਖੜੇ ਹੋ। ਹਰ ਸਾਲ ਇੱਥੇ ਲੰਗਰ ਦਾ ਸ਼ਿਵਰਾਤਰੀ ਦਾ ਆਯੋਜਨ ਹੁੰਦਾ। ਭੋਲੇ ਸ਼ੰਕਰ ਦੀ ਕਿਰਪਾ ਨਾਲ ਮੇਰਾ ਬੱਚਾ, ਅਸੀਂ ਸਾਰੇ, ਉਹਨਾਂ ਨੇ ਕਾਬਲੀਅਤ ਬਖਸ਼ੀ ਹੈਗੀ, ਇਹ ਤਿਉਹਾਰ ਨੂੰ ਅਸੀਂ ਮਨਾ ਸਕੀਏ। ਇੱਕ ਬੜਾ ਹੀ ਉੱਤਮ ਤਿਉਹਾਰ ਹੈ, ਪਰਵ ਹੈ ਔਰ ਮਨਾ ਕੇ ਇਹਨੂੰ ਬਹੁਤ ਹਰਸ਼ ਮਹਿਸੂਸ ਹੁੰਦਾ ਤੇ ਨਾਲ ਮਨ ਨੂੰ ਬੜੀ ਸਾਂਤਵਨਾ ਮਿਲਦੀ ਹੈ। ਬਾਕੀ ਸਭ ਭੋਲੇ ਸ਼ੰਕਰ ਦੀ ਕਿਰਪਾ ਜੀ।
ਲੰਗਰ ਕਿੰਨੇ ਵਜੇ ਚਾਲੂ ਹੋਇਆ ਤੇ ਕਿੰਨੇ ਦਿਨ ਚੱਲੇਗਾ?
ਦੇਖੋ ਜੀ, ਐਗਜ਼ੈਕਟ ਲੰਗਰ ਸਵੇਰ ਤੋਂ ਬਣ ਰਿਹਾ ਸੀਗਾ, 2 ਵਜੇ ਸਰਵ ਕਰਨਾ ਸ਼ੁਰੂ ਕੀਤਾ ਔਰ ਉਮੀਦ ਹੈ ਜੀ 6-7 ਵਜੇ ਤੱਕ ਚੱਲੇਗਾ।
ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਦੇ ਦਿਨ ਦੀ ਸੰਗਤ?
ਮੈਸੇਜ ਇਹੀ ਹੈ ਜੀ, ਭਗਵਾਨ ਸ਼ੰਕਰ ਨਾਲ ਨੇ, ਅਗਰ ਭੋਲੇ ਭੰਡਾਰੀ ਨਾਲ ਨੇ ਤੇ ਸਾਡੇ ਹਰ ਕੰਮ ਸੰਭਵ ਨੇ। ਉਹਨਾਂ ਦੀ ਕਿਰਪਾ ਨਾਲ ਹੀ ਸਾਰੇ ਕੰਮ ਹੋ ਰਹੇ ਨੇ ਸ੍ਰਿਸ਼ਟੀ ਤੇ ਅੱਗੇ ਵੀ ਹੋਣਗੇ ਜੀ।
ਤੇ ਕਿੰਨੇ ਸਾਲਾਂ ਤੋਂ ਲੰਗਰ ਲਗਾਇਆ ਜਾ ਰਿਹਾ?
ਅਸੀਂ ਤਕਰੀਬਨ ਜੀ 7-8 ਸਾਲ ਤੋਂ ਤੇ ਇੱਥੇ ਹੀ ਲਗਾ ਰਹੇ ਹਾਂ ਜੀ, ਬਾਕੀ ਹੋਟਲ ਦੇ ਬਾਹਰ ਹੀ ਲਗਾ ਰਹੇ ਹਾਂ 7-8 ਸਾਲ ਤੋਂ।
ਰਿਤਿਕਾ ਅਰੋੜਾ।
ਜਿਹੜਾ ਸ਼ਿਵਰਾਤਰੀ ਦਾ ਲੰਗਰ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਜੈ ਸ਼ਿਵ ਸ਼ੰਕਰ।
ਸ਼ਿਵਰਾਤਰੀ ਦੇ ਲੰਗਰ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਹਰ ਸਾਲ ਬਾਬੇ ਜੀ ਦੀ ਕਿਰਪਾ ਨਾਲ ਹਰ ਸਾਲ ਲਗਾਈਦਾ, ਉਹਨਾਂ ਦੀ ਦਇਆ ਹੈ, ਉਹਨਾਂ ਦੀ ਕਿਰਪਾ ਹੈ।
ਅੱਜ ਦੇ ਦਿਨ ਕੀ ਸੰਗਤਾਂ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਦੇਣਾ ਚਾਹੁੰਦੇ ਹਾਂ ਕਿ ਸਾਰੇ ਇਕੱਠੇ ਹੋ ਕੇ, ਸਾਰੇ ਰਲ ਮਿਲ ਕੇ ਬਾਬਾ ਜੀ ਦਾ ਦਰਸ਼ਨ ਕਰੋ ਤੇ ਜੋ ਵੀ ਸ਼ਰਧਾ ਭਾਵ ਹੋਵੇ, ਸਾਰੇ ਰਲ ਮਿਲ ਕੇ ਰਹੋ। ਸੁੱਖ ਸ਼ਾਂਤੀ ਦਾ ਸੰਦੇਸ਼ ਦੇਣਾ ਚਾਹੁੰਦੇ ਹਾਂ ਹਰ ਘਰ 'ਚ ਇਹੀ।
ਅਰੋੜਾ ਤੇ ਅੱਜ ਭੋਲੇਨਾਥ ਦੀ ਕਿਰਪਾ ਨਾਲ ਅਸੀਂ ਹਰ ਸਾਲ ਵਾਂਗੂ ਇੱਥੇ ਲੰਗਰ ਲਾਇਆ ਤੇ ਇੰਜੋਏ ਕਰ ਰਹੇ ਹਾਂ ਤੇ ਸਾਰੇ ਵੀਰ ਭਰਾ ਸਾਡੇ ਨਾਲ ਜੁੜੇ ਨੇ ਤੇ ਸਾਰੇ ਸੇਵਾ ਦੇ ਵਿੱਚ ਆਪਣਾ ਯੋਗਦਾਨ ਦੇ ਰਹੇ ਆ ਤੇ ਬਹੁਤ ਵਧੀਆ ਦਿਨ ਆ। ਸਾਰਿਆਂ ਨੂੰ ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ ਆਪਣੀ ਫੈਮਲੀਆਂ ਨਾਲ ਸ਼ਿਵਾਲੇ ਮੰਦਰ ਜ਼ਰੂਰ ਜ਼ਰੂਰ ਜਾਣ ਤੇ ਉੱਥੇ ਮੱਥਾ ਜਾ ਕੇ ਟੇਕਣ। ਬੰਮ ਬੰਮ ਬੋਲੇ।
ਤੇ ਕਿੰਨੇ ਸਾਲਾਂ ਤੋਂ ਲੰਗਰ ਲਗਾ ਰਹੇ ਹੋ ਤੁਸੀਂ ਜੀ?
ਆਹ ਲੰਗਰ ਜੀ ਆਪਣਾ 7-8 ਸਾਲਾਂ ਤੋਂ ਲੱਗ ਰਿਹਾ ਤੇ ਬਾਬੇ ਦੀ ਕਿਰਪਾ ਨਾਲ ਹਰ ਸਾਲ ਲੱਗਦਾ।